ਹਾਂਜੀ, ਬਹੁਤ ਹੀ ਧਿਆਨਯੋਗ ਕੰਮ ਦੀਆਂ ਗੱਲਾਂ ਦੀ ਗੱਲ ਕਰਦੇ ਹਾਂ ਜੀ। ਨੰਬਰ 1, ਨਹਾਉਣ ਦੇ ਦੌਰਾਨ ਜੇਕਰ ਕੰਨ ਵਿੱਚ ਪਾਣੀ ਚਲਾ ਜਾਵੇ ਤਾਂ ਜਿਸ ਕੰਨ ਵਿੱਚ ਪਾਣੀ ਗਿਆ ਹੈ ਉਸੇ ਪਾਸੇ ਹੀ ਟੇਢੇ ਹੋ ਜਾਓ, ਪਾਣੀ ਆਪਣੇ ਆਪ ਬਾਹਰ ਆ ਜਾਂਦਾ ਹੈ। ਨੰਬਰ 2, ਮੇਥੇ ਦਾਣੇ ਨੂੰ ਪੀਸ ਕੇ ਵਾਲਾਂ ਉੱਪਰ ਲਗਾਉਣਾ, ਵਾਲਾਂ ਦੀਆਂ ਬਹੁਤ ਸਾਰੀਆਂ ਸਮੱਸਿਆਵਾਂ ਖਤਮ ਹੋਣ ਲੱਗ ਜਾਂਦੀਆਂ ਹਨ ਅਤੇ ਵਾਲ ਚਿਹਰੇ ਦੇ ਲਈ ਬਹੁਤ ਹੀ ਲਾਭਕਾਰੀ ਹੈ। ਨੰਬਰ 3, ਔਰਤਾਂ ਦੀ ਨਿਸ਼ਾਨੀ, ਜਿਨ੍ਹਾਂ ਕੁੜੀਆਂ ਦਾ ਚਿਹਰਾ ਉਹਨਾਂ ਦੇ ਪਿਤਾ ਦੇ ਚਿਹਰੇ ਵਰਗਾ ਹੁੰਦਾ ਹੈ, ਅਜਿਹੀਆਂ ਕੁੜੀਆਂ ਬਹੁਤ ਖੁਸ਼ਕਿਸਮਤ ਹੁੰਦੀਆਂ ਹਨ। ਨੰਬਰ 4, ਇਸ ਨੂੰ ਚਿਹਰੇ 'ਤੇ ਲਗਾਉਣਾ, ਸਕਿਨ ਸੰਬੰਧੀ ਹੋਣ ਵਾਲੀ ਕਈ ਸਮੱਸਿਆਵਾਂ ਤੋਂ ਰਾਹਤ ਮਿਲਦੀ ਹੈ। ਰਾਤ ਭਰ ਭਿਉਂ ਕੇ ਰੱਖਣ ਨਾਲ ਮੇਥੀ ਦੇ ਦਾਣੇ ਦਾ ਪੇਸਟ ਬਣਾ ਕੇ ਚਿਹਰੇ ਉੱਤੇ ਲਗਾਉਣਾ, ਧੋ ਕੇ ਲਾ ਤੋਂ ਛੁਟਕਾਰਾ ਮਿਲਦਾ ਹੈ। ਨੰਬਰ 5, ਜਿਨ੍ਹਾਂ ਔਰਤਾਂ ਦੀ ਨਾਭੀ ਵੱਡੀ ਤੇ ਡੂੰਘੀ ਹੁੰਦੀ ਹੈ, ਉਹ ਔਰਤ ਸ਼ੁਭ ਮੰਨੀ ਜਾਂਦੀ ਹੈ ਅਤੇ ਖੁਸ਼ਹਾਲੀ ਉਹਨਾਂ ਦੇ ਪੈਰ ਚੁੰਮਦੀ ਹੈ। ਨੰਬਰ 6, ਜੇਕਰ ਤੁਹਾਡੀਆਂ ਹੱਡੀਆਂ ਵਿੱਚ ਦਰਦ ਰਹਿੰਦਾ ਹੈ ਤਾਂ ਕੱਚੀ ਹਲਦੀ ਵਾਲਾ ਦੁੱਧ ਪੀਓ। ਨੈਕਸਟ ਸਟੈਪ ਵੱਲ ਵਧਦੇ ਹਾਂ। ਆਪਣੀ ਤੁਲਨਾ ਦੂਜਿਆਂ ਨਾਲ ਨਾ ਕਰੋ, ਕਿਉਂਕਿ ਬਾਗ ਦੇ ਹਰ ਫਲ ਦੀ ਖੁਸ਼ਬੂ ਇੱਕੋ ਜਿਹੀ ਨਹੀਂ ਹੁੰਦੀ। ਨੈਕਸਟ ਪੁਆਇੰਟ ਦੀ ਗੱਲ ਕਰਦੇ ਹਾਂ। ਜਿਸ ਔਰਤ ਦੀ ਤੁਹਾਡੇ ਉੱਤੇ ਕਾਲਾ ਤਿਲ ਹੋਵੇ, ਉਹ ਔਰਤ ਭਾਗਾਂ ਵਾਲੀ ਹੈ, ਉਹ ਆਪਣੇ ਪਤੀ ਲਈ ਬਹੁਤ ਖੁਸ਼ਕਿਸਮਤ ਹੈ। ਨੈਕਸਟ ਪੁਆਇੰਟ ਦੀ ਗੱਲ ਕਰਦੇ ਹਾਂ। ਥੋੜ੍ਹੀ ਫਿਕਰ, ਥੋੜ੍ਹੀ ਕਦਰ ਤੇ ਕਦੇ ਕਦੇ ਖੈਰ ਖਬਰ, ਇਹਨਾਂ ਹੀ ਛੋਟੀਆਂ ਛੋਟੀਆਂ ਗੱਲਾਂ ਦਾ ਵੱਡਾ ਅਸਰ ਹੁੰਦਾ ਹੈ। ਨੈਕਸਟ ਸਟੈਪ ਦੀ ਗੱਲ ਕਰਦੇ ਹਾਂ। ਜੇਕਰ ਤੁਸੀਂ ਲੜਕੀ ਨੂੰ ਦੇਖਣ ਜਾਂਦੇ ਹੋ ਤਾਂ ਇਸ ਗੱਲ ਦਾ ਧਿਆਨ ਰੱਖਣਾ ਚਾਹੀਦਾ ਹੈ ਕਿ ਉਸ ਦੇ ਪੈਰ ਦੀ ਛੋਟੀ ਉਂਗਲੀ ਜ਼ਮੀਨ ਨੂੰ ਛੂੰਹਦੀ ਹੈ, ਅਜਿਹੀ ਔਰਤ ਨੂੰ ਸ਼ੁਭ ਮੰਨਿਆ ਜਾਂਦਾ ਹੈ। ਨੈਕਸਟ ਸਟੈਪ ਦੀ ਗੱਲ ਕਰਦੇ ਹਾਂ। ਲੋੜ ਦੇ ਅਨੁਸਾਰ ਹੀ ਜੀਵਨ ਜੀ ਇੱਛਾਵਾਂ ਜਾਂ ਰਾਜਨੀਆਂ ਵੀ ਅਧੂਰੀਆਂ ਰਹਿ ਜਾਂਦੀਆਂ ਹਨ। ਨੈਕਸਟ ਸਟੈਪ, ਜਿਸ ਔਰਤ ਦੇ ਦੰਦ ਲੰਮੇ ਹੁੰਦੇ ਹਨ, ਅਜਿਹੇ ਲੰਬੇ ਦੰਦਾਂ ਵਾਲੀਆਂ ਔਰਤਾਂ ਨੂੰ ਕਦੇ ਵੀ ਪੈਸੇ ਨਾਲ ਜੁੜੀਆਂ ਸਮੱਸਿਆਵਾਂ ਦਾ ਸਾਹਮਣਾ ਨਹੀਂ ਕਰਨਾ ਪੈਂਦਾ।
ਨੰਬਰ 10, ਉਮਰ ਭਾਵੇਂ ਕੋਈ ਵੀ ਹੋਵੇ, ਜ਼ਿੰਦਗੀ ਹਰ ਰੋਜ਼ ਕੋਈ ਨਾ ਕੋਈ ਸਬਕ ਜ਼ਰੂਰ ਸਿਖਾਉਂਦੀ ਹੈ। ਨੰਬਰ 11, ਲੋ ਬਲੱਡ ਪ੍ਰੈਸ਼ਰ ਵਾਲੀ ਮਰੀਜ਼ ਨੂੰ ਕਦੀ ਵੀ ਡਾਲਡਾ ਘਿਓ ਦਾ ਇਸਤੇਮਾਲ ਨਹੀਂ ਕਰਨਾ ਚਾਹੀਦਾ, ਹਮੇਸ਼ਾ ਤੇਲ ਦਾ ਹੀ ਸੇਵਨ ਕਰੋ। ਨੰਬਰ 12, ਬਹੁਤ ਸਮਾਂ ਪਿਆ, ਇਹੀ ਵਹਿਮ ਸਭ ਤੋਂ ਵੱਡਾ। ਨੰਬਰ 13, ਜੇਕਰ ਤੁਸੀਂ ਚਿਹਰੇ ਨੂੰ ਸਾਫ਼ ਸੁਥਰਾ ਰੱਖਣਾ ਚਾਹੁੰਦੇ ਹੋ ਤਾਂ ਹਫ਼ਤੇ ਵਿੱਚ ਇੱਕ ਵਾਰ ਕਰੇਲੇ ਦਾ ਜੂਸ ਜਾਂ ਫਿਰ ਨਿੰਮ ਦੇ ਪੱਤਿਆਂ ਦਾ ਜ਼ਰੂਰ ਪੀਓ। ਇਹ ਸਾਡੇ ਚਿਹਰੇ ਨੂੰ ਨਿਖਾਰਨ ਦੇ ਨਾਲ ਨਾਲ ਸਾਡੇ ਚਿਹਰੇ ਦੀ ਫੋੜੇ ਫਿੰਸੀਆਂ ਤੋਂ ਵੀ ਰਾਹਤ ਪਾਉਂਦਾ ਹੈ। ਨੈਕਸਟ ਸਟੈਪ ਵੱਲ ਵਧਦੇ ਹਾਂ। ਕਿੱਥੇ ਮਿਲਣਗੇ ਲੋਕ ਸਾਡੇ ਦਿਲ ਦੇ ਮੁਤਾਬਕ, ਕੁਝ ਸਾਨੂੰ ਵੀ ਢਲਣਾ ਪਵੇਗਾ ਉਹਨਾਂ ਦੇ ਮੁਤਾਬਕ। ਨੰਬਰ 14, ਪੈਰਾਂ ਭਾਰ ਬੈਠ ਕੇ ਕਦੇ ਵੀ ਖਾਣਾ ਨਹੀਂ ਖਾਣਾ ਚਾਹੀਦਾ, ਕਿਉਂਕਿ ਪੈਰਾਂ ਭਾਰ ਜ਼ਿਆਦਾ ਬੈਠਣ ਨਾਲ ਇਸ ਦਾ ਸਿੱਧਾ ਸਿੱਧਾ ਅਸਰ ਸਾਡੇ ਦਿਮਾਗ 'ਤੇ ਪੈਂਦਾ ਹੈ। ਨੰਬਰ 15, ਮਨੁੱਖ ਦਾ ਬੜਾ ਅਜੀਬ ਸੁਭਾਅ ਹੈ, ਮਰਿਆਂ ਨੂੰ ਰੋਂਦਾ ਤੇ ਜਿਉਂਦਿਆਂ ਨੂੰ ਰਵਾਉਂਦਾ। ਨੈਕਸਟ ਸਟੈਪ ਵੱਲ ਵਧਦੇ ਹਾਂ। ਨੰਬਰ 5, ਕੱਚੇ ਦੁੱਧ ਦੀਆਂ ਕੁਝ ਬੂੰਦਾਂ ਗਲਿਸਰੀਨ ਵਿੱਚ ਪਾ ਕੇ ਚਿਹਰੇ ਉੱਪਰ ਲਗਾਉਣ ਨਾਲ ਦਾਗ ਧੱਬੇ ਦੂਰ ਹੋ ਜਾਂਦੇ ਹਨ ਅਤੇ ਚਿਹਰੇ 'ਤੇ ਨਿਖਾਰ ਆ ਜਾਂਦਾ ਹੈ। ਅਗਲੇ ਸਟੈਪ ਦੀ ਗੱਲ ਕਰਦੇ ਹਾਂ। ਲੋਕ ਸਿਰਫ ਭੋਜਨ ਲਈ ਵਰਤ ਰੱਖਦੇ ਨੇ, ਜਦ ਕਿ ਆਪਣੇ ਦਿਲ ਵਿੱਚ ਜ਼ਹਿਰ, ਲੋਕ ਲਾਲਚ, ਕ੍ਰੋਧ ਤੇ ਭੈੜੇ ਵਿਚਾਰ ਹੀ ਘੋਲਦੇ ਰਹਿੰਦੇ ਹਨ। ਨੰਬਰ 18, ਰੋਜ਼ਾਨਾ ਸੌਣ ਤੋਂ ਪਹਿਲਾਂ ਗਾਂ ਦੇ ਦੁੱਧ ਵਿੱਚ ਸੌਂਫ ਪਾ ਕੇ ਪੀ ਲਿਆ ਕਰੋ, ਬੁਢਾਪਾ ਜਲਦੀ ਨਹੀਂ ਆਵੇਗਾ। ਨੰਬਰ 19, ਉਧਾਰ ਦਿਓ ਪਰ ਧਿਆਨ ਨਾਲ, ਕਿਉਂਕਿ ਆਪਣੇ ਹੀ ਪੈਸੇ ਫਿਰ ਤੁਹਾਨੂੰ ਬਾਅਦ ਵਿੱਚ ਭਿਖਾਰੀ ਵਾਂਗ ਮੰਗਣੇ ਪੈਂਦੇ ਨੇ। ਨੰਬਰ 20, ਕੀ ਤੁਸੀਂ ਜਾਣਦੇ ਹੋ ਕਿ ਖੱਬੇ ਪਾਸੇ ਕਰਵਟ ਲੈ ਕੇ ਸੌਣਾ ਸਾਡੇ ਸਰੀਰ ਲਈ ਬਹੁਤ ਹੀ ਜ਼ਿਆਦਾ ਵਧੀਆ ਮੰਨਿਆ ਗਿਆ ਹੈ? ਨੰਬਰ 21, ਲੋਕ ਤੁਹਾਡੇ ਕੋਲ ਉਦੋਂ ਨਹੀਂ ਆਉਂਦੇ ਜਦੋਂ ਤੁਸੀਂ ਦੁਖੀ ਹੁੰਦੇ ਹੋ, ਸਗੋਂ ਉਹ ਤੁਹਾਡੇ ਕੋਲ ਉਦੋਂ ਆਉਂਦੇ ਨੇ ਜਦੋਂ ਉਹ ਖੁਦ ਦੁਖੀ ਹੁੰਦੇ ਨੇ।
ਨੰਬਰ ਨੈਕਸਟ ਪੁਆਇੰਟ ਦੀ ਗੱਲ ਕਰਦੇ ਹਾਂ, ਨਾਰੀਅਲ ਅਤੇ ਗੁੜ ਦਾ ਸੇਵਨ ਅੱਖਾਂ ਦੇ ਲਈ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੁੰਦਾ ਹੈ। ਨੰਬਰ ਨੈਕਸਟ ਪੁਆਇੰਟ, ਇਹ ਦੁਨੀਆ ਬੜੀ ਜ਼ਾਲਮ ਹੈ, ਇਹ ਦਿਲ ਨਾਲ ਵਸਾ ਲੈਂਦੀ ਹੈ ਅਤੇ ਦਿਮਾਗ ਨਾਲ ਲੁੱਟ ਲੈਂਦੀ ਹੈ। ਨੰਬਰ 25, ਨਾਰੀਅਲ ਅਤੇ ਗੁੜ ਦੇ ਸੇਵਨ ਨਾਲ ਤਵਚਾ ਸੰਬੰਧੀ ਬਹੁਤ ਸਾਰੀਆਂ ਬਿਮਾਰੀਆਂ ਖਤਮ ਹੋ ਜਾਂਦੀਆਂ ਹਨ, ਜੋ ਕਿ ਤਵਚਾ ਉੱਪਰ ਝੁਰੜੀਆਂ ਅਤੇ ਛਾਈਆਂ ਪੈਣ ਤੋਂ ਬਚਾਉਂਦਾ ਹੈ। ਨੰਬਰ 26, ਜ਼ਿੰਦਗੀ ਵਿੱਚ ਇੱਕ ਗੱਲ ਜ਼ਰੂਰ ਯਾਦ ਰੱਖੋ ਕਿ ਕੋਈ ਹੱਥੋਂ ਖੋਹ ਕੇ ਜ਼ਰੂਰ ਲਿਜਾ ਸਕਦਾ ਹੈ, ਪਰ ਕੋਈ ਨਸੀਬਾਂ ਤੋਂ ਖੋਹ ਕੇ ਨਹੀਂ। ਨੰਬਰ 27, ਨਾਰੀਅਲ ਅਤੇ ਗੁੜ ਦਾ ਸੇਵਨ ਕਰਨ ਨਾਲ ਸਾਡੇ ਸਰੀਰ ਦਾ ਮੋਟਾਪਾ ਘੱਟ ਹੋਣ ਲੱਗ ਜਾਂਦਾ ਹੈ। ਨੰਬਰ 28, ਰੋਂਦੀਆਂ ਅੱਖਾਂ ਕਦੇ ਝੂਠ ਨਹੀਂ ਬੋਲਦੀਆਂ, ਕਿਉਂਕਿ ਹੰਝੂ ਉਦੋਂ ਹੀ ਆਉਂਦੇ ਨੇ ਜਦੋਂ ਕੋਈ ਆਪਣਾ ਦਰਦ ਦਿੰਦਾ ਹੈ। ਨੰਬਰ 29, ਜੇਕਰ ਔਰਤਾਂ ਵਾਲਾਂ ਵਿੱਚ ਕੱਚਾ ਬਦਾਮ ਅਤੇ ਆਂਡੇ ਦੀ ਜਲਦੀ ਲਗਾਉਂਦੀਆਂ ਹਨ ਤਾਂ ਇਹ ਸਭ ਤੋਂ ਵਧੀਆ ਕੰਡੀਸ਼ਨਰ ਹੈ। ਇਸ ਨਾਲ ਵਾਲ ਲੰਮੇ, ਸੰਘਣੇ ਅਤੇ ਮੁਲਾਇਮ ਹੋ ਜਾਂਦੇ ਹਨ। ਨੰਬਰ 30, ਇਨਸਾਨੀਅਤ ਟੈਕਸ ਮੁਕਤ ਹੁੰਦੀ ਹੈ। ਜੇਕਰ ਤੁਹਾਨੂੰ ਕਿਤੇ ਇਨਸਾਨੀਅਤ ਦਿਖਾਉਣ ਦਾ ਮੌਕਾ ਮਿਲੇ ਤਾਂ ਉਸ ਮੌਕੇ ਨੂੰ ਗਵਾਓ ਨਾ। ਨੰਬਰ 31, ਜੇਕਰ ਆਦਮੀ ਸੌਣ ਤੋਂ ਬਾਅਦ ਤੁਹਾਡੀ ਨੀਂਦ ਖੁੱਲ੍ਹਦੀ ਹੈ ਤਾਂ ਤੁਰੰਤ ਪਾਣੀ ਨਹੀਂ ਪੀਣਾ ਚਾਹੀਦਾ, ਕਿਉਂਕਿ ਇਸ ਨਾਲ ਖਾਂਸੀ ਜਾਂ ਜ਼ੁਕਾਮ ਦੀ ਦਿੱਕਤ ਹੋ ਸਕਦੀ ਹੈ। ਨੰਬਰ 32, ਇਸ ਜ਼ਿੰਦਗੀ ਵਿੱਚ ਦਰਦ ਕਦੇ ਵੀ ਘੱਟ ਨਹੀਂ ਹੁੰਦੇ, ਬਸ ਸਹਿਣ ਦੀ ਆਦਤ ਬਣ ਜਾਂਦੀ ਹੈ। ਨੰਬਰ 33, ਜਿਸ ਔਰਤ ਦੀ ਗਰਦਨ ਲੰਮੀ ਹੁੰਦੀ ਹੈ ਉਸ ਨੂੰ ਸ਼ੁਭ ਮੰਨਿਆ ਜਾਂਦਾ ਹੈ। ਸ਼ਾਸਤਰ ਅਨੁਸਾਰ ਜਿਨ੍ਹਾਂ ਕੁੜੀਆਂ ਦੀ ਗਰਦਨ ਲੰਮੀ ਹੁੰਦੀ ਹੈ, ਉਹ ਬਹੁਤ ਹੀ ਖੁਸ਼ਕਿਸਮਤ ਹੁੰਦੀਆਂ ਹਨ। ਨੰਬਰ 34, ਹਰ ਨਜ਼ਰ ਵਿੱਚ ਸੰਭਵ ਨਹੀਂ ਹੁੰਦਾ ਬੇਗੁਨਾਹ ਰਹਿਣਾ, ਬਸ ਵਾਅਦਾ ਇਹ ਕਰੋ ਕਿ ਤੁਸੀਂ ਆਪਣੀਆਂ ਖੁਦ ਦੀਆਂ ਨਜ਼ਰਾਂ ਵਿੱਚ ਬੇਦਾਗ ਰਹੋ। ਨੰਬਰ 35, ਜਿਨ੍ਹਾਂ ਔਰਤਾਂ ਦੇ ਕੰਨ ਲੰਮੇ, ਉੱਪਰ ਤੋਂ ਚੌੜੇ ਤੇ ਹੇਠਾਂ ਤੋਂ ਨੁਕੀਲੇ ਹੁੰਦੇ ਹਨ, ਅਜਿਹੀਆਂ ਔਰਤਾਂ ਬਹੁਤ ਖੁਸ਼ਕਿਸਮਤ ਹੁੰਦੀਆਂ ਹਨ।
ਨੈਕਸਟ ਪੁਆਇੰਟ ਦੀ ਗੱਲ ਕਰਦੇ ਹਾਂ, 36 ਪੁਆਇੰਟ। ਕਈ ਵਾਰ ਅਸੀਂ ਧਾਗੇ ਹੀ ਇੰਨੇ ਕਮਜ਼ੋਰ ਚੁਣ ਲੈਂਦੇ ਹਾਂ ਕਿ ਅਸੀਂ ਆਪਣੀ ਸਾਰੀ ਉਮਰ ਗੰਢਾਂ ਬੰਨ੍ਹਣ ਵਿੱਚ ਲਗਾ ਦਿੰਦੇ ਹਾਂ। ਲਾਸਟ ਪੁਆਇੰਟ ਦੀ ਗੱਲ ਕਰਦੇ ਹਾਂ ਜੀ ਆਪਾਂ, 37। ਲੰਮੇ ਵਾਲ ਰੱਖਣ ਵਾਲੀਆਂ ਔਰਤਾਂ ਨੂੰ ਖੁਸ਼ਕਿਸਮਤ ਮੰਨਿਆ ਜਾਂਦਾ ਹੈ। ਅਜਿਹੀਆਂ ਔਰਤਾਂ ਨੂੰ ਆਪਣੀ ਕਿਸਮਤ ਤੋਂ ਸਾਰੇ ਸੁੱਖ ਅਤੇ ਆਨੰਦ ਪ੍ਰਾਪਤ ਹੁੰਦੇ ਹਨ। ਲਓ ਜੀ, ਇਹੀ ਆਪਣੀਆਂ ਅੱਜ ਦੀਆਂ ਧਿਆਨ ਦੇਣ ਯੋਗ ਗੱਲਾਂ ਸੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ ਜੀ।